ਆ ਸਾਰੇ ਨੇ ਆਂਦੇ ਮੁੰਡੇ ਨੂੰ ਘਰੋਂ ਲੈ ਗਏ, ਇੱਥੋਂ ਆਂਦੇ ਆ ਜਾਓ ਮੇਲਾ ਵੇਖਣ ਚੱਲ ਗਏ। ਪਤਾ ਨਹੀਂ ਸਾਡੇ ਪੁੱਤ ਨੂੰ ਇਹਨਾਂ ਨੇ ਆਪ ਹੀ ਥੱਲੇ ਸੁੱਟ ਕੇ ਕਿਤੇ ਤੇ। ਮੈਂ ਨਹੀਂ, ਮੈਨੂੰ ਇਨਸਾਫ਼ ਚਾਹੀਦਾ। ਮੇਰਾ ਪੁੱਤ ਕਿਤਨਾ ਮੰਜੇ ਤੇ ਪਾ ਦਿੱਤਾ ਇਹਨਾਂ ਨੇ। ਘਰੋਂ ਖੜ ਕੇ ਆਵਾਜ਼ ਮਾਰ ਕੇ ਇਹਨਾਂ ਨੇ ਸੁੱਟ ਦਿੱਤਾ ਥੱਲੇ। ਅਸੀਂ ਦੱਸ ਕੀ ਕਰ ਗਏ? ਅਸੀਂ ਬੁੱਢੇ ਮਾਂ ਬਾਪ, ਅਸੀਂ ਕਿੱਧਰ ਜਾ ਕੇ? ਇਹੋ ਸਹਾਰਾ ਸੀ ਬੱਚਿਆਂ ਦਾ। ਚੁੱਪ ਕਰਕੇ ਸਾਡੇ ਘਰੇ ਮੰਜਾ ਲਿਆ ਕੇ ਰੱਖਤਾ ਇਹਨਾਂ ਨੇ।
ਕੌਣ ਸੀ ਜਿਹੜਾ ਲੈ ਕੇ ਗਿਆ ਸੀ?
ਉਹ ਸਾਰੇ ਇਸ ਤਰ੍ਹਾਂ ਮੁੰਡੇ ਜਿਹੜੇ ਜਿਹੜੇ ਨਾਲ
ਕਾਲਾ ਸਿੰਘ ਜੀ। ਤੁਹਾਡੇ ਨੂੰ ਪੂਰਾ ਨਹੀਂ ਇਹ ਗੱਲ ਨਹੀਂ ਕੋਈ ਇੱਕ ਦਾਦਾ ਜਾਣਾ ਜਾਣਾ ਉਹ ਉਹ ਕਾ ਦਰਬਾਰ ਦਾ ਛੋਟਾ ਜਿਹੜਾ ਸਾਹਿਬ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਲਾਨਾ ਜੋੜ ਮੇਲੇ ਤੇ ਗਏ ਨੌਜਵਾਨ ਦੀ ਮੌਤ ਹੋ ਗਈ ਹੈ। ਇੱਕ ਦਰਦਨਾਕ ਹਾਦਸਾ ਵਾਪਰਦਾ ਹੈ, ਮੁੰਡੇ ਦੀ ਜਾਨ ਚਲੀ ਗਈ ਹੈ ਤੇ ਪਿੱਛੇ ਟੱਬਰ ਦਾ ਇਸ ਵੇਲੇ ਬੁਰਾ ਹਾਲ ਹੋ ਗਿਆ। ਪਰਿਵਾਰਕ ਮੈਂਬਰਾਂ ਦਾ ਇਹ ਕਹਿਣਾ ਹੈ ਕਿ ਸਾਥੀ ਹਾਦਸੇ ਤੋਂ ਬਾਅਦ ਮੁੰਡੇ ਨੂੰ ਹਸਪਤਾਲ ਡਾਕਟਰ ਦੇ ਕੋਲ ਲਿਜਾਣ ਦੀ ਬਜਾਏ ਉਸ ਨੂੰ ਘਰ ਲੈ ਆਏ ਨੇ। ਸ਼ਾਇਦ ਜੇਕਰ ਸਮੇਂ ਸਿਰ ਮੁੰਡੇ ਨੂੰ ਇਲਾਜ ਮਿਲ ਜਾਂਦਾ ਤਾਂ ਉਸ ਦੀ ਜਾਨ ਬਚ ਸਕਦੀ ਸੀ। ਤਾਂ ਇਹ ਮਾਮਲਾ ਤਰਨਤਾਰਨ ਤੋਂ ਸਾਹਮਣੇ, ਜਿੱਥੇ ਬੇਹੱਦ ਮੰਦਭਾਗੀ ਖਬਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਲਾਨਾ ਜੋੜ ਮੇਲੇ ਤੇ ਜਾ ਰਹੇ ਇਸ ਮੁੰਡੇ ਦੇ ਨਾਲ ਹਾਦਸਾ ਵਾਪਰਦਾ, ਟਰੈਕਟਰ ਤੋਂ ਹੇਠਾਂ ਡਿੱਗਿਆ, ਜਿਸ ਨਾਲ ਇਸ ਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਨੌਜਵਾਨ ਦੀ ਪਛਾਣ ਵਿਸ਼ਾਲ ਸਿੰਘ ਵਾਸੀ ਪ੍ਰਿੰਗੜੀ ਦੇ ਵਜੋਂ ਹੋਈ ਹੈ, ਜਿਸ ਦੀ ਉਮਰ ਮਹਿਜ਼ ਉੱਨੀ ਸਾਲ ਸੀ। ਤਾਂ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਮੌਕੇ ਪਉਵਿੰਡ ਸਾਹਿਬ ਵੀ ਜਾ ਰਿਹਾ ਸੀ। ਰਾਹ ਦੇ ਵਿੱਚ ਟਰੈਕਟਰ ਤੋਂ ਹੇਠਾਂ ਡਿੱਗਦਾ ਤੇ ਉਸ ਦੀ ਮੌਤ ਹੋ ਗਈ ਹੈ ਤੇ ਸਾਥੀ ਉਸ ਦੀ ਮ੍ਰਿਤਕ ਦੇਹ ਟਰੈਕਟਰ 'ਚ ਰੱਖ ਕੇ ਪਿੰਡ ਵਾਪਸ ਲੈ ਆਏ ਨੇ। ਤੇ ਉਧਰ ਪਰਿਵਾਰਕ ਮੈਂਬਰਾਂ ਦਾ ਇਲਜ਼ਾਮ ਹੈ ਕਿ ਜੇਕਰ ਹਾਦਸੇ ਬਾਬਤ ਕੋਈ ਫੋਨ ਹੀ ਕਰ ਦਿੱਤਾ ਜਾਂਦਾ ਜਾਂ ਫਿਰ ਮੁੰਡੇ ਨੂੰ ਪਹਿਲਾਂ ਹਸਪਤਾਲ ਲਿਜਾਇਆ ਜਾਂਦਾ ਤਾਂ ਸ਼ਾਇਦ ਮੁੰਡੇ ਦੀ ਜਾਨ ਬਚਾਈ ਜਾ ਸਕਦੀ ਸੀ। ਉਹਨਾਂ ਕਿਹਾ ਕਿ ਜੇਕਰ ਸਮੇਂ ਸਿਰ ਡਾਕਟਰੀ ਮਦਦ ਮਿਲ ਜਾਂਦੀ ਤਾਂ ਉਹਨਾਂ ਦੇ ਮੁੰਡੇ ਦੀ ਜਾਨ ਬਚ ਜਾਣੀ ਸੀ। ਹਾਲਾਂਕਿ ਇਸ ਤੋਂ ਬਾਅਦ ਹੁਣ ਪਰਿਵਾਰਕ ਮੈਂਬਰ ਜਿਹੜੇ ਕਾਫੀ ਗਮਗੀਨ ਮਾਹੌਲ ਦੇ ਵਿੱਚ ਨੇ।
ਮਾਤਾ ਜੀ, ਕੀ ਨਾਂ ਤੁਹਾਡਾ?
ਹਾਂ, ਪਰਮਜੀਤ ਸਰ।
ਕੀ ਗੱਲਬਾਤ ਹੋਈ ਤੁਹਾਡੇ ਮੁੰਡੇ ਨੂੰ?
ਆ ਸਾਰੇ ਨੇ ਆਂਦੇ ਮੁੰਡੇ ਨੂੰ ਘਰੋਂ ਲੈ ਗਏ, ਇੱਥੋਂ ਆਂਦੇ ਆ ਜਾਓ ਮੇਲਾ ਵੇਖਣ ਚੱਲ ਗਏ। ਪਤਾ ਨਹੀਂ ਸਾਡੇ ਪੁੱਤ ਨੂੰ ਇਹਨਾਂ ਨੇ ਆਪ ਹੀ ਥੱਲੇ ਸੁੱਟ ਕੇ ਕਿਤੇ ਤੇ ਆਹ ਤਾਂ ਗੱਡੀ 'ਚ ਵੱਜ ਗਿਆ ਵਾ। ਜੇ ਗੱਡੀ 'ਚ ਵੱਜਿਆ ਸੀ, ਜੇ ਚਲੋ ਟਰੈਕਟਰੋਂ ਵੀ ਡਿੱਗਾ ਸੀ, ਇਹਨਾਂ ਦਾ ਹੱਕ ਸੀ ਸਾਡੇ ਘਰੇ ਫੋਨ ਲਾਉਂਦੇ ਵੀ ਆਹ ਹਾਦਸਾ ਹੋ ਗਿਆ, ਆ ਜਾਓ ਆਪਾਂ ਕਿਤੇ ਇਹਨੂੰ ਲੈ ਕੇ ਚੱਲ ਗਏ ਤੇ ਕਿਤੇ ਆਪਾਂ ਹਸਪਤਾਲ ਸੁੱਟਦੇ। ਇਹਨਾਂ ਕਿਤੇ ਨਹੀਂ ਸਰ ਸੁੱਟਿਆ, ਚੁੱਪ ਕਰਕੇ ਸਾਡੇ ਘਰੇ ਮੰਜਾ ਲਿਆ ਕੇ ਰੱਖਤਾ ਇਹਨਾਂ ਨੇ।
ਕੌਣ ਸੀ ਜਿਹੜਾ ਲੈ ਕੇ ਗਿਆ ਸੀ?
ਉਹ ਸਾਰੇ ਇਸ ਤਰ੍ਹਾਂ ਮੁੰਡੇ ਜਿਹੜੇ ਜਿਹੜੇ ਨਾਲ ਇਹਨੇ ਕੀ- ਕੌਣ ਸੀ ਪਹਿਲਾਂ?
ਕਾਲਾ ਸਿੰਘ ਜੀ। ਕੁਲਵੰਤ ਸਿੰਘ। ਕੁਲਵੰਤ ਸਿੰਘ।
ਕੁਲਵੰਤ ਸਿੰਘ ਸਰ।
ਕੀ ਮੰਗ ਕੀ ਕਰਦੇ ਹੁਣ ਤੁਸੀਂ?
ਮੰਗ ਮੈਂ ਕੋਈ ਨਹੀਂ ਸਰ, ਮੈਂ ਨਹੀਂ, ਮੈਨੂੰ ਇਨਸਾਫ਼ ਚਾਹੀਦਾ। ਮੇਰਾ ਪੁੱਤ ਕਿਤਨਾ ਮੰਜੇ ਤੇ ਪਾ ਦਿੱਤਾ ਇਹਨਾਂ ਨੇ। ਘਰੋਂ ਖੜ ਕੇ ਆਵਾਜ਼ ਮਾਰ ਕੇ ਇਹਨਾਂ ਨੇ ਸੁੱਟ ਦਿੱਤਾ ਥੱਲੇ। ਅਸੀਂ ਦੱਸ ਕੀ ਕਰ ਗਏ? ਅਸੀਂ ਬੁੱਢੇ ਮਾਂ ਬਾਪ, ਅਸੀਂ ਕਿੱਧਰ ਜਾ ਕੇ? ਇਹੋ ਸਹਾਰਾ ਸੀ ਬੱਚਿਆਂ ਦਾ। ਇਹਨਾਂ ਨੇ ਕਿਸੇ ਹਸਪਤਾਲ ਨਹੀਂ ਖੜਿਆ, ਕਿਸੇ ਡਾਕਟਰ ਦੀ ਦੁਕਾਨ ਤੇ ਨਹੀਂ ਖੜਿਆ, ਸੜਕ ਤੇ ਉੱਤੇ ਪਾ ਛੱਡਿਆ ਵਾ। ਸੱਟ ਲੱਗੀ ਤੇ ਜਦੋਂ ਮੁੱਕ ਗਿਆ ਵਾ ਤੇ ਉਹ ਚੁੱਕ ਕੇ ਮੰਜਾ ਸਾਡੇ ਘਰੇ ਸੁੱਟ ਗਿਆ।
ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਜਰ ਸਿੰਘ ਜੀ।
ਕੀ ਲੱਗਦਾ ਮੁੰਡਾ ਤੁਹਾਡਾ?
ਮੁੰਡਾ ਮੈਂ ਡੈਡੀ ਮੇਰਾ ਆਜਾ।
ਕੀ ਗੱਲਬਾਤ ਹੋ ਗਈ ਹੈ?
ਗੱਲ ਬਾਈ ਟਰੈਕਟਰ ਤੇ ਇਹਨਾਂ ਮੇਲੇ ਗਏ ਸੀ, ਇਹਨੂੰ ਆਵਾਜ਼ ਮਾਰ ਕੇ ਖੜੀ ਮੇਲੇ ਆ ਚੱਲੀ
ਹੂੰ ਹੂੰ
ਤੇ ਉੱਥੋਂ ਪਤਾ ਨਹੀਂ ਇਹਨਾਂ ਖੱਡਾ ਖੁੱਡਾ ਕਿਤੇ ਆਇਆ ਰਾਹ ਤੇ ਟਰੈਕਟਰ ਸੰਭਾਲਿਆ ਨਹੀਂ ਗਿਆ, ਟਰੈਕਟਰ ਭਜਾਇਆ ਜ਼ਿਆਦਾ ਸੀ।
ਹੂੰ
ਟਰੈਕਟਰ ਕੱਟ ਮਾਰੀ, ਕੱਟ ਵੀ ਗਾੜੀ ਆਈ ਤੇ ਉਹ ਕੱਟ ਮਾਰੀ ਤੇ ਮੁੰਡਾ ਥੱਲੇ ਡਿੱਗ ਪਿਆ ਤੇ ਡਰਾਈਵਰੀ ਵੀ ਨਹੀਂ ਪੂਰੀ ਹੈਗੀ ਇਹਦੀ, ਟਰੈਕਟਰ ਤੇ ਬੈਠਾ ਵਾ।
ਹੂੰ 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 ਕੀ ਨਾਂ ਇਹਦਾ?
ਮੁੜ ਕੇ ਉੱਥੋਂ। ਹਾਂਜੀ, ਕੁਲਵੰਤ ਸਿੰਘ ਜੀ।
ਕੀ ਨਾਂ ਹੈ? ਤੇ ਜਦੋਂ ਮਤਲਬ ਦਾ- ਦਾਖਲ ਕਰਾਇਆ ਗਿਆ ਹਸਪਤਾਲ ਕਿ?
ਨਹੀਂ ਜੀ, ਦਾਖਲ ਨਹੀਂ ਕਿਤੇ ਕਰਾਇਆ ਇਹਨਾਂ ਨੇ, ਨਾ ਇਹਨਾਂ ਘਰੇ ਸਾਨੂੰ ਫੋਨ ਲਾਉਣ ਦਿੱਤਾ।
ਹੂੰ ਹੂੰ
ਮੈਂ ਸਾਰੇ ਮੁੰਡੇ ਦੇ ਫੋਨ ਬੰਦ ਕਰਾਤੇ ਵੀ ਘਰੇ ਫੋਨ ਨਹੀਂ ਲਾਉਣਾ ਕਿਸੇ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਫਿਰ?
ਸਾਨੂੰ ਮੁੰਡਾ ਇੱਥੇ ਦਾ ਪਤਾ, ਮੁੰਡੇ ਨੇ ਦੱਸਿਆ ਸਾਨੂੰ ਸਾਰਾ ਕੁਝ ਆ ਕੇ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਭਾਈ ਭਿੰਦਰ ਸਿੰਘ।
ਇਹਦੇ ਮੁੰਡੇ ਦੀ ਡੈਥ ਹੋਈ ਹੈ ਤਾਂ ਅਹ, ਕੀ ਲੱਗਦਾ ਤੁਹਾਡਾ?
ਮੇਰਾ ਭਰਾ ਛੋਟਾ ਸਗਾ।
ਤੇ ਕਿਹੜੇ ਪਿੰਡ ਦਾ ਰਹਿਣ ਵਾਲੇ ਤੁਸੀਂ?
ਅਸੀਂ ਪ੍ਰਿੰਗੜੀ ਤੋਂ।
ਤੇ ਕੀ ਗੱਲਬਾਤ ਹੋਈ ਹੈ ਜਿੱਥੋਂ ਡੈਥ?
ਸ ਭਾਈ ਇਹ ਨਾ ਕੱਲ ਮੇਲੇ ਗਏ ਆ ਸ਼ਾਮੀ ਸੱਤ ਕੁ ਵਜੇ ਦੇ ਟਾਈਮ ਨਾਲ, ਅੱਠ ਵਜੇ ਦੇ, ਠੀਕ ਆ।
ਹੂੰ
ਤੇ ਰਾਹ ਦੇ ਵਿੱਚ ਮੈਨੂੰ ਨਹੀਂ ਪਤਾ ਕੀ ਹੋਇਆ, ਕੀ ਹਾਦਸਾ ਵਾਪਰਿਆ। ਇਹਨਾਂ ਨੇ ਜਦੋਂ ਮੁੰਡਾ ਡੇ ਪਿਆ ਨਾ, ਫੋਨ ਵੀ ਨਹੀਂ ਲਾਇਆ ਇਹਨਾਂ ਨੇ ਵੀ ਉਹਨੂੰ ਚੁੱਕ ਕੇ ਜਾਂ ਹਸਪਤਾਲ ਲੈ ਜਾਈਏ ਜਾਂ ਕਿਤੇ ਲੈ ਜਾਈਏ ਜਾਂ ਉਹਦਾ ਇਲਾਜ ਕਰਾ ਦਈਏ।
ਹੂੰ
ਭਾਈ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਉਦਾਂ ਤੇ, ਠੀਕ ਆ। ਤੇ ਸ਼ਾਇਦ ਮੇਰਾ ਭਰਾ ਅੱਜ ਬਚ ਜਾਂਦਾ।
ਹਾਂ, ਛੋਟੇ, ਕੀ ਨਾਂ ਤੇਰਾ?
ਗੁਰੀ, ਮੇਰੇ ਲਾਗੇ ਬੈਠਾ ਆ।
ਕਿੱਥੇ ਜਾ ਰਹੇ ਸੀ ਤੁਸੀਂ?
ਇਹ ਬਹੁ ਪਿੰਡ ਜਾਂਦੇ ਆ।
ਤੇ ਕਿੰਨੇ ਕੁ ਵਜੇ ਦਾ ਟਾਈਮ ਸੀ ਜਦੋਂ ਜਾ ਰਹੇ ਸੀ?
ਤੇ ਜ- ਜਾਂ ਸਾਢੇ ਕੁ ਅੱਠ ਦਾ ਟਾਈਮ ਆ।
ਰਾਤ ਦਾ ਟਾਈਮ ਸੀ।
ਆ ਮੇਰੇ ਲਾਗੇ ਬੈਠਾ ਆ ਤੇ ਮੁੜ ਕੇ ਜ- ਉੱਥੇ ਚੱਲ ਗਿਆ ਆ ਜੇ ਜੇ ਮੁੜ ਕੇ ਮੈਂ ਗਾਰ ਤੇ ਚੱਲ ਗਿਆ, ਮੁੜ ਗਾਰ ਤੇ
ਹੂੰ
ਤੇ ਮੁੜ ਕੇ ਦਸਾ ਉੱਥੇ ਇੱਕੇ ਦਮ ਦਸਾ ਇਹਨੇ ਖੱਡੇ ਮਾਰਿਆ ਤੇ ਇਹਨੇ ਜ ਕਾਲੇ ਨੇ, ਕਾਲੇ ਨੇ।
ਕਿਹਨੇ ਮਾਰਿਆ? ਕੀ ਮਾਰਿਆ?
ਜ ਉਹ ਟਰੈਕਟਰ ਮਾਰਿਆ ਆ।
ਅੱਛਾ, ਟਰੈਕਟਰ ਮਾਰਤਾ ਖੱਡਾ ਤੇ ਡਿੱਗ ਪਿਆ।
ਹਾਂਜੀ, ਇਹਨਾਂ ਬੁੱਢੀਆਂ ਨੇ ਬਾਹਰ ਫੋਨ ਨਹੀਂ ਲਾਉਣ ਦਿੱਤਾ।
ਕਿਹਨਾਂ ਨੇ ਲਾਉਂਦਾ?
ਬੁੱਢੀਆਂ ਨੇ, ਕਾਲੇ ਹੋਰਾਂ ਨੇ ਫੋਨ ਨਹੀਂ ਲਾਉਣ ਦਿੱਤਾ, ਆਂਦੇ ਫੋਨ ਨਹੀਂ ਲਾਉਣਾ। ਤੇ ਆ ਨਹੀਂ, ਦਾਖਲ ਨਹੀਂ ਕਰਾਇਆ, ਸਿੱਧਾ ਲੈਣ ਤਾ ਉਦੋਂ ਚੁੱਕ ਕੇ ਤੇ ਮੁੜ ਮੁੜ ਕੇ ਦਸਾ ਦਸਾ ਪਊ ਵਿੰਡੋ ਦਸਾ ਮੁੰਡੇ ਆਉਂਦੇ, ਉਹਨਾਂ ਚੁੱਕ ਕੇ ਦਾ ਟਰਾਲੀ 'ਚ ਪਾਇਆ, ਇਹਨੇ ਦਸਾ ਹੱਥ ਨਹੀਂ ਲਾਇਆ ਇਹਨੇ।
ਤੇ ਦਾਖਲ ਦੂਖਲ ਕਰਾਇਆ ਇਹਨੂੰ ਕਿ ਨਹੀਂ? ਕਿੱਥੇ ਲਿਆਂਦਾ?